ਤਾਂ ਜੇਪੀ ਨੱਡਾ ਦੀ ਰੈਲੀ ਅੰਮ੍ਰਿਤਸਰ ਦੇ ਵਿੱਚ ਸਮਾਪਤ ਹੋ ਗਈ ਹੈ। ਵੱਡੀ ਰੈਲੀ ਕੀਤੀ ਹੈ। ਜਗਤ ਪ੍ਰਕਾਸ਼ ਨੱਡਾ ਦਾ ਜਿਹੜਾ ਕਾਫਲਾ ਤੁਸੀਂ ਦੇਖ ਸਕਦੇ ਹੋ ਇਥੋਂ ਨਿਕਲਿਆ। ਗੁਰਪ੍ਰਤਾਪ ਸਿੰਘ ਟਿੱਕਾ, ਹਰਵਿੰਦਰ ਸਿੰਘ ਸੰਧੂ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਤਮਾਮ ਆਗੂ ਨੇ, ਜਗਮੋਹਨ ਸਿੰਘ ਰਾਜੂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੱਲਦੇ ਚੱਲਦੇ ਅਸੀਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਰਾਜੂ ਜੀ, ਕਿਵੇਂ ਦੀ ਰੈਲੀ ਰਹੀ, ਦੱਸ ਦਿਓ ਸਾਨੂੰ ਜੀ।
ਬੜੀ ਜ਼ਬਰਦਸਤ ਰੈਲੀ ਹੋਈ ਜੀ, ਬੜਾ
ਜੀ ਸਿਰਸਾ ਸਾਹਿਬ, ਸਿਰਸਾ ਸਾਹਿਬ।
ਪੂਰਾ ਦਿਹਾਤ ਵਿੱਚੋਂ, ਸ਼ਹਿਰ ਦੇ ਵਿੱਚੋਂ ਹਜ਼ਾਰਾਂ ਲੋਕ ਆਏ ਨੇ, ਨੱਡਾ ਜੀ ਨੂੰ ਮਿਲਣ ਆਏ ਨੇ, ਉਹਨਾਂ ਨੂੰ ਸੁਣਨ ਆਏ ਨੇ। ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ, ਜਿਸ ਤਰੀਕੇ ਦੇ ਅੱਜ ਜ਼ਬਰਦਸਤ ਜੋਸ਼ ਦੇਖਿਆ ਗਿਆ ਹੈ ਕਿ ਖਡੂਰ ਸਾਹਿਬ 'ਚ ਵੀ ਔਰ ਅੰਮ੍ਰਿਤਸਰ ਦੇ ਵਿੱਚ ਵੀ ਕਮਲ ਖੁੱਲੇਗਾ।
ਜਿਵੇਂ ਗਰਮੀ ਸੀਗੀ ਤਾਂ ਇਸ ਬਾਰੇ ਜਗਤ ਪ੍ਰਕਾਸ਼ ਨੱਡਾ ਜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੋਂ ਨਿਕਲ ਗਏ ਨੇ, ਤਰੁਣ ਚੁੱਗ ਉਹਨਾਂ ਦੇ ਨਾਲ ਸੀ। ਤਾਂ ਇਹ ਕਾਫਲਾ ਇੱਥੋਂ ਰਵਾਨਾ ਹੁੰਦਾ ਤਾਂ ਤਮਾਮ ਉੱਚ ਅਧਿਕਾਰੀ ਜਿਹੜੇ ਨੇ ਇੱਥੋਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਅੱਜ ਇੱਕ ਵੱਡੀ ਰੈਲੀ ਜਿਹੜੀ ਕੀਤੀ ਹੈ, ਮਨਜਿੰਦਰ ਸਿੰਘ ਸਿਰਸਾ ਵੀ ਇੱਥੋਂ ਜਿਹੜੇ ਨੇ ਨਿਕਲ ਗਏ ਨੇ ਔਰ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਇੱਥੇ ਜਗਤ ਪ੍ਰਕਾਸ਼ ਨੱਡਾ ਜੀ ਦੀ ਜਿਹੜੀ ਰੈਲੀ ਸੀ, ਇੱਥੇ ਉਹਨਾਂ ਨੇ ਰੈਲੀ ਜਿਹੜੀ ਇਸ ਜਗ੍ਹਾ ਤੇ ਕੀਤੀ। ਔਰ ਮਲਿਕ ਸਾਹਿਬ ਦੇ ਨਾਲ 2 ਮਿੰਟ ਜਿਹੜੀ ਗੱਲ ਚੱਲਦੇ ਚੱਲਦੇ, ਮਲਿਕ ਸਾਹਿਬ ਕੀ ਕਹਿਣਾ ਚਾਹੁੰਦੇ, ਕਿਵੇਂ ਦੀ ਰੈਲੀ ਰਹੀ ਜੀ?
ਬਹੁਤ ਸਫਲ ਰੈਲੀ ਰਹੀ ਔਰ ਮੈਂ ਸਵਾਗਤ ਕਰਨਾ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਜੀ ਨੱਡਾ ਜੀ, ਜਿਹੜੇ ਕਿ ਅੱਜ ਵਿਸ਼ੇਸ਼ ਤੌਰ ਤੇ ਗੁਰੂ ਨਗਰੀ 'ਚ ਪਧਾਰੇ ਨੇ।
ਕਾਫੀ ਗਰਮੀ ਸੀ, ਉਸ ਦੇ ਬਾਵਜੂਦ ਲੋਕ
ਉਹਦੇ ਬਾਵਜੂਦ ਵੀ ਲੋਕ ਇੰਨੀ ਵੱਡੀ ਸੰਖਿਆ 'ਚ ਆਏ ਨੇ। ਇਹ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ ਤਰਨਜੀਤ ਜੀ ਮੰਨਾ ਜੀ ਔਰ ਬਾਕੀ 13 ਹਲਕੇ, ਟੋਟਲ 13 ਹਲਕਿਆਂ 'ਚੋਂ BJP ਦੇ ਕੈਂਡੀਡੇਟ ਜਿੱਤਣਗੇ, ਇਹ ਜਿੱਤ ਦੀ ਨਿਸ਼ਾਨੀ ਹੈ।
ਜਿਹੜਾ ਨੰਬਰ ਕੀ ਰਹੇਗਾ, ਤੁਸੀਂ ਕੀ ਸਮਝਦੇ 13 ਦੀਆਂ 13 ਸੀਟਾਂ ਦੇ ਉੱਤੇ?
13 ਦੀਆਂ 13 ਸੀਟਾਂ ਔਰ ਐਤਕੀ ਵਾਰ 400 ਦੇ ਪਾਰ।
400 ਦੇ ਪਾਰ। ਤਾਂ thank you sir. ਇਹ ਸ਼ਵੇਤ ਮਲਿਕ ਜੀ, ਸਾਬਕਾ ਪ੍ਰਧਾਨ BJP ਦੇ ਸੂਬੇ ਦੇ। ਤਾਂ ਤਮਾਮ ਆਗੂ ਮਨਜੀਤ ਸਿੰਘ ਮੰਨਾ ਇਸ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਉਮੀਦਵਾਰ ਮੰਨਾ ਜੀ। ਤਾਂ ਮੰਨਾ ਜੀ, ਬਹੁਤ ਬੜੀ ਸਫਲ ਰੈਲੀ ਕੀਤੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਗਗਨ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਜਨਤਾ ਦਾ ਬੜਾ ਵੱਡਾ ਉਤਸ਼ਾਹ ਜੋਸ਼ ਸੀ ਕਿ ਦੋਵੇਂ ਹਲਕੇ ਖਡੂਰ ਸਾਹਿਬ ਤੇ ਅੰਮ੍ਰਿਤਸਰ ਲੋਕਾਂ ਨੇ ਪ੍ਰਣ ਕਰ ਲਿਆ ਕਿ ਅਸੀਂ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਮੰਨਾ ਜੀ, ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੈ ਕਿਉਂਕਿ ਤੁਹਾਡਾ ਹਲਕਾ ਟੋਟਲੀ ਪੇਂਡੂ ਆ ਔਰ ਪੇਂਡੂ ਹਲਕਿਆਂ ਦੇ ਵਿੱਚ BJP ਦੀ ਇੱਕ ਤਰ੍ਹਾਂ ਦੇ ਨਾਲ BJP ਨੂੰ ਉੱਥੋਂ ਤੱਕ ਬਚਾਉਣਾ ਬੜੀ ਵੱਡੀ ਜ਼ਿੰਮੇਵਾਰੀ ਸੀ,
ਐਰਕੀ ਮਿਸਾਲ ਪੈਦਾ ਹੋਊਗੀ, ਸ਼ਹਿਰਾਂ 'ਚੋਂ ਵੱਧ ਲੀਡ ਜਿਹੜੀ ਆ ਪਿੰਡਾਂ 'ਚੋਂ ਆਊਗੀ,
ਕਿਉਂਕਿ ਬਹੁਤ ਜ਼ਿਆਦਾ ਮਿਹਨਤ ਕੀਤੀ। ਕੱਲ ਵੀ ਤੁਸੀਂ ਮੋਟਰਸਾਈਕਲ ਦੇ ਉੱਤੇ ਖੁਦ ਮਾਰਚ ਕੱਢਿਆ। ਲੋਕਾਂ ਦਾ ਰਿਸਪੌਂਸ ਮੰਨਾ ਜੀ BJP ਪ੍ਰਤੀ ਕਿਵੇਂ ਹੈ ਜੀ?
ਲੋਕ ਅੱਜ ਮੋਦੀ ਸਾਹਿਬ ਨੂੰ ਤੀਜੀ ਵਾਰੀ ਫੇਰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਸਾਨੂੰ ਤੇ ਇੰਨੀ ਖੁਸ਼ੀ ਆ ਕਿ ਲੋਕ ਸਾਡੇ ਕਹਿਣ ਤੋਂ ਬਿਨਾਂ ਹੀ ਆਪ ਅੱਜ ਜਿਹੜੇ ਆ ਨਾਅਰੇ ਲਾ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰੀ ਲੈ ਕੇ ਆਉਣਾ।
ਮੰਨਾ ਜੀ, ਇੱਕ ਹੋਰ ਗੱਲ, ਚਲੋ ਜਿਹੜੀ ਦਲਿਤ ਕੈਂਡੀਡੇਟ ਵਜੋਂ ਤੁਹਾਨੂੰ ਇੱਕ ਉਤਾਰਿਆ ਗਿਆ ਸੀ, ਪਰ ਪਿੰਡਾਂ ਦੇ ਵਿੱਚ ਜਿਵੇਂ ਨੱਡਾ ਸਾਹਿਬ ਵੀ ਕਹਿ ਕੇ ਗਏ ਕਿ ਦਲਿਤ ਵੋਟ ਬਹੁਤ BJP ਨੂੰ ਇਸ ਵਕਤ BJP ਦੇ ਨਾਲ ਖੜ ਗਈ ਆ, ਪਹਿਲੀ ਵਾਰੀ ਇਸ ਤਰ੍ਹਾਂ ਹੋਇਆ। ਕੀ ਕਾਰਨ ਸਮਝਦੇ ਤੁਸੀਂ, ਮੋਦੀ ਸਾਹਿਬ ਦੀਆਂ ਨੀਤੀਆਂ ਜਾਂ ਤੁਸੀਂ ਉਹਨਾਂ ਤੱਕ ਅਪਰੋਚੇਬਿਲਟੀ ਕੀਤੀ ਜੀ?
ਲੋਕੀ ਮੋਦੀ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਉੱਥੋਂ ਖੁਸ਼ ਹੋ ਕੇ ਅੱਜ ਜਿਹੜਾ ਸਾਡਾ ਐਸਸੀ ਸਮਾਜ ਆ ਬਹੁਤ ਵੱਡੀ ਪੱਧਰ ਤੇ ਜਿਹੜਾ ਵਾ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਿਹਾ, ਕਿਉਂਕਿ ਲੋਕ ਸਿਆਣੇ ਹੋ ਚੁੱਕੇ ਨੇ। congress ਪਾਰਟੀ ਨੇ 40-45 ਸਾਲ ਲਾਰੇ ਲਾ ਛੱਡੇ ਨੇ, ਕੀਤਾ ਕੁਛ ਨਹੀਂ ਸਾਡੇ ਭਾਈਚਾਰੇ ਵਾਸਤੇ। ਜੇ ਅੱਜ ਸਾਡੇ ਚਾਰ ਭਾਈਚਾਰੇ ਵਾਸਤੇ ਕੀਤਾ ਵਾ ਤੇ ਮੋਦੀ ਸਾਹਿਬ ਨੇ ਕੀਤਾ ਵਾ, ਇਸ ਕਰਕੇ ਲੋਕ ਮੋਦੀ ਸਾਹਿਬ ਨੂੰ ਚਾਹ ਰਹੇ ਨੇ।
ਠੀਕ ਹੈ ਮੰਨਾ ਜੀ, ਬੈਸਟ ਆਫ ਲੱਕ ਜੀ। ਤੁਸੀਂ ਤਾਂ ਮਨਜੀਤ ਸਿੰਘ ਮੰਨਾ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀ।
Thank you Gagan ji, thank you. ਰਈਆ ਤੋਂ ਰੋਹਿਤ
ਜੀ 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 ਜੀ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਹੋਰ ਵੀ ਆਗੂ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਚੋਣ ਕਰ ਰਹੇ ਨੇ। ਤਾਂ ਸਰ, ਤਮਾਮ ਆਗੂ ਸਾਹਿਬਾਨ ਇੱਥੇ ਜਿਹੜੇ ਪਹੁੰਚੇ ਨੇ, ਤੇ ਸਰ ਇਹ ਤਰਨਜੀਤ ਸਿੰਘ ਸੰਧੂ ਵੀ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ। ਸੁਰੇਸ਼ ਚੰਦੇਲ, ਸਾਬਕਾ ਮੈਂਬਰ ਪਾਰਲੀਮੈਂਟ ਹਿਮਾਚਲ ਤੋਂ। ਤਾਂ ਚੰਦੇਲ ਸਾਹਿਬ, क्या कहना चाहते, किस तरह का प्रचार रहा जी?
प्रचार बहुत अच्छा रहा जी। लोगों का जन समर्थन हमारा लगातार बढ़ता रहा है और आज हमें ये पूरा भरोसा है कि हम इस सीट को जीतेंगे, क्योंकि यहाँ का पढ़ा लिखा वोट और आम आदमी का वोट, हर वोट भारतीय जनता पार्टी को पड़ रहा है, क्योंकि वो तरनजीत सिंह संधू जी के नेतृत्व में आने वाले अमृतसर का भविष्य देखते हैं।
Thank you ਜੀ। ਤਾਂ ਤਰਨਜੀਤ ਸਿੰਘ ਸੰਧੂ ਵੀ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ। ਤਾਂ ਚੱਲਦੇ ਚੱਲਦੇ ਸੰਧੂ ਸਾਹਿਬ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਜਿਹੜੀ ਹੈ। ਸੰਧੂ ਸਾਹਿਬ, ਦੋ ਲਫ਼ਜ਼ ਕਹਿ ਦਿਓ, ਕੀ ਕਹਿਣਾ ਚਾਹੁੰਦੇ ਜੇ? ਅੱਜ ਬੜੀ ਸਫਲ ਰੈਲੀ ਔਰ ਬੜਾ ਸ਼ਾਨਦਾਰ ਭਾਸ਼ਣ ਦਿੱਤਾ ਜੀ ਤੁਸੀਂ ਵੀ।
ਮਤਲਬ ਬੜਾ ਸਾਫ਼ ਆ ਕਿ ਮੈਂ ਕੁਝ ਦਿਨਾਂ ਦਾ ਕਹਿ ਰਿਹਾ ਕਿ ਇਸ ਵੇਲੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਹਨੇਰੀ ਚੱਲ ਰਹੀ ਆ। ਲੋਕ ਚਾਹੁੰਦੇ ਨੇ ਇੱਥੋਂ ਕਿ 10 ਸਾਲ ਹੋ ਗਏ ਕੁਝ ਹੋਇਆ ਨਹੀਂ ਸ਼ਹਿਰ ਦਾ, ਤੇ ਹੁਣ ਸ਼ਹਿਰ ਵਰ ਕੇ ਅਸੀਂ ਫੋਕਸ ਕਰਕੇ ਜੋ ਪ੍ਰਧਾਨ ਮੰਤਰੀ ਮੋਦੀ ਦੀਆਂ ਪਾਲਿਸੀਆਂ ਸੈਂਟਰ 'ਚ ਸੀਗੀਆਂ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਵੀ ਲੈ ਕੇ ਆਈਏ। ਨੱਡਾ ਸਾਹਿਬ ਨੇ ਵੀ ਇਹੋ ਹੀ ਕਿਹਾ।
ਨੱਡਾ ਸਾਹਿਬ ਨੇ ਵੀ ਉਹ ਕਿਹਾ ਕਿ ਸੰਧੂ ਸਾਹਿਬ ਬਣਨਗੇ ਤਾਂ ਅੰਮ੍ਰਿਤਸਰ ਦੇ ਦੇਸ਼ ਦੇ ਸਭ ਤੋਂ ਵੱਧ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋਏਗੀ।
ਦੇਖੋ, ਅਸੀਂ ਤਾਂ ਕਲੀਅਰਲੀ ਆਪਣੇ ਵਿਜ਼ਨ ਡਾਕੂਮੈਂਟ 'ਚ ਚੀਜ਼ਾਂ ਵੀ ਰੱਖੀਆਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਤੇ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਇਸ ਵੇਲੇ ਜਿਹੜੀਆਂ 10 ਸਾਲ ਚੀਜ਼ਾਂ ਪਹਿਲਾਂ ਠੀਕ ਹੋ ਜਾਣੀਆਂ ਚਾਹੀਦੀਆਂ ਸੀ, ਨਸ਼ੇ, ਕਾਨੂੰਨੀ ਵਿਵਸਥਾ।
ਸੰਧੂ ਸਾਹਿਬ, ਤੁਸੀਂ ਇੱਕ ਹੋਰ ਗੱਲ ਕੀਤੀ ਕਿ ਦੇਸ਼ ਅੱਗੇ ਗਿਆ, ਅੰਮ੍ਰਿਤਸਰ ਪਿੱਛੇ ਚਲਾ ਗਿਆ ਜੀ। ਬੜੀ ਇਹ ਜ਼ਿੰਮੇਵਾਰੀ ਨਾਲ ਕਹਿ ਰਹੇ ਗੱਲ ਤੁਸੀਂ।
ਇਹ ਤੁਸੀਂ ਦੇਖ ਲਓ, ਤੁਸੀਂ ਮੈਨੂੰ ਫੈਕਟਸ ਦਿਖਾਓ, ਅਗਰ ਮੈਂ ਗਲਤ ਹਾਂ ਤਾਂ ਮੈਨੂੰ ਦੱਸ ਦਿਓ ਕਿ ਨਹੀਂ ਹੈ। ਮੈਂ ਤਾਂ ਫੈਕਟਸ ਦੀ ਗੱਲ ਕਰ ਰਿਹਾ, ਤੇ ਇਹਦੀ ਕੋਈ ਅਕਾਊਂਟੇਬਿਲਿਟੀ ਹੋਣੀ ਚਾਹੀਦੀ ਹੈ, ਰਿਸਪੌਂਸਿਬਿਲਿਟੀ ਹੋਣੀ ਚਾਹੀਦੀ। ਸਭ ਤੋਂ ਵੱਡੀ ਰਿਸਪੌਂਸਿਬਿਲਿਟੀ ਇਹ ਪਾਰਲੀਮੈਂਟ ਦੀ ਇਲੈਕਸ਼ਨ ਆ। ਪਿਛਲੀ 2 ਟਰਮਾਂ ਤੋਂ ਔਜਲਾ ਸਾਹਿਬ ਐਮਪੀ ਬਣ ਕੇ ਬੈਠੇ ਹੋਏ ਨੇ, ਤੇ ਇਹ ਕਿਸੇ ਦੇ ਘਰ ਦਾ ਰਾਜ ਤਾਂ ਨਹੀਂ ਆ ਕਿ ਮੇਰੇ ਪਰਿਵਾਰ ਤੋਂ ਹੀ ਬਣੇ।
ਉਹਨੂੰ ਬਣਨਾ ਚਾਹੀਦਾ ਜਿਹੜਾ ਇਸ ਸ਼ਹਿਰ ਲਈ ਕੁਝ ਕਰ ਸਕੇ। ਤੇ ਸਾਡੀਆਂ ਪਲਾਨ ਕਲੀਅਰ ਨੇ, ਸਾਹਮਣੇ ਨੇ,
ਜਿੰਨਾ ਪਿੱਛੇ ਚਲਾ ਗਿਆ ਅੰਮ੍ਰਿਤਸਰ ਉਹਨਾਂ ਅੱਗੇ ਤੁਸੀਂ ਦਾਅਵਾ
ਲੈ ਕੇ ਆਵਾਂਗੇ, ਬਿਲਕੁਲ ਲੈ ਕੇ ਆਵਾਂਗੇ,
ਤੁਹਾਡਾ ਏਜੰਡਾ ਤਿਆਰ ਹੈ ਬਿਲਕੁਲ।
ਬਿਲਕੁਲ।
ਤਾਂ ਤਰਨਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਦਾ ਅੱਜ ਇੱਕ ਵੱਡਾ ਇਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਦੇਸ਼ ਭਾਵੇਂ ਅੱਗੇ ਗਿਆ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ, ਪਰ ਅੰਮ੍ਰਿਤਸਰ ਜਿਹੜਾ ਆ ਉਹ ਪਿੱਛੇ ਚਲਾ ਗਿਆ, ਅੰਮ੍ਰਿਤਸਰ ਪਛੜ ਗਿਆ। ਤਾਂ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਹੁਣ ਇਹ ਜ਼ਿੰਮੇਵਾਰੀ ਸਾਡੇ ਦੇ ਉੱਤੇ ਆ। ਇਸ ਪਾਸੇ ਰੈਲੀ ਜਿਹੜੀ ਖਤਮ ਹੋ ਰਹੀ ਹੈ, ਅਸੀਂ ਹੋਰ ਆਗੂਆਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਵਾਂ ਉਮੀਦਵਾਰਾਂ ਦੇ ਨਾਲ, ਤਰਨਤਾਰਨ ਦੇ ਉਮੀਦਵਾਰਾਂ ਨਾਲ ਵੀ ਅਸੀਂ ਗੱਲਬਾਤ ਜਿਹੜੀ ਮਨਜੀਤ ਸਿੰਘ ਮੰਨਾ ਸਾਹਿਬ ਨਾਲ ਕੀਤੀ, ਸ਼ਵੇਤ ਮਲਿਕ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ। ਤਾਂ ਮਨਜੀਤ ਸਿੰਘ ਮੰਨਾ ਸਾਹਿਬ ਦਾ, ਜੇਪੀ ਨੱਡਾ, ਸੁਰੇਸ਼ ਚੰਦੇਲ, ਤਮਾਮ ਆਗੂ ਜਿਹੜੇ ਸੀ ਇੱਥੇ ਪਹੁੰਚੇ ਸੀ। ਤਾਂ ਇੱਕ ਵੱਡੀ ਰੈਲੀ, ਹਾਲਾਂਕਿ ਅੱਜ ਵੀ ਟੈਂਪਰੇਚਰ ਜਿਹੜਾ 46 ਡਿਗਰੀ ਟੈਂਪਰੇਚਰ ਅੰਮ੍ਰਿਤਸਰ ਦੇ ਵਿੱਚ ਹੈ। 11 ਵਜੇ ਦਾ ਸਮਾਂ ਸੀ ਰੈਲੀ ਦਾ, ਤਕਰੀਬਨ 1 ਵੱਜ ਚੁੱਕੇ ਹੈ। ਤਾਂ ਵੱਡੀ ਰੈਲੀ ਇੱਕ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੈ। ਅਖੀਰਲਾ ਦਿਨ ਹੈ ਅੱਜ ਚੋਣ ਪ੍ਰਚਾਰ ਦਾ ਤੇ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਇਥੋਂ ਨਿਕਲਿਆ ਗੁਰਪ੍ਰਤਾਪ ਸਿੰਘ ਟਿੱਕਾ, ਹਰਵਿੰਦਰ ਸਿੰਘ ਸੰਧੂ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਤਮਾਮ ਆਗੂ ਨੇ, ਜਗਮੋਹਨ ਸਿੰਘ ਰਾਜੂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੱਲਦੇ ਚੱਲਦੇ ਅਸੀਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਰਾਜੂ ਜੀ, ਕਿਵੇਂ ਦੀ ਰੈਲੀ ਰਹੀ, ਦੱਸ ਦਿਓ ਸਾਨੂੰ ਜੀ।
ਬੜੀ ਜ਼ਬਰਦਸਤ ਰੈਲੀ ਹੋਈ ਜੀ, ਬੜਾ
ਜੀ ਸਿਰਸਾ ਸਾਹਿਬ, ਸਿਰਸਾ ਸਾਹਿਬ,
ਪੂਰਾ ਦਿਹਾਤ ਵਿੱਚੋਂ, ਸ਼ਹਿਰ ਦੇ ਵਿੱਚੋਂ ਹਜ਼ਾਰਾਂ ਲੋਕ ਆਏ ਨੇ, ਨੱਡਾ ਜੀ ਨੂੰ ਮਿਲਣ ਆਏ ਨੇ, ਉਹਨਾਂ ਨੂੰ ਸੁਣਨ ਆਏ ਨੇ। ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ ਜਿਸ ਤਰੀਕੇ ਦੇ ਅੱਜ ਜ਼ਬਰਦਸਤ ਜੋਸ਼ ਦੇਖਿਆ ਗਿਆ ਹੈ ਕਿ ਖਡੂਰ ਸਾਹਿਬ 'ਚ ਵੀ ਔਰ ਅੰਮ੍ਰਿਤਸਰ ਦੇ ਵਿੱਚ ਵੀ ਕਮਲ ਖੁੱਲੇਗਾ।
ਜਿਵੇਂ ਗਰਮੀ ਸੀਗੀ। ਤਾਂ ਇਸ ਬਾਰੇ ਜਗਤ ਪ੍ਰਕਾਸ਼ ਨੱਡਾ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੋਂ ਨਿਕਲ ਗਏ ਨੇ, ਤਰੁਣ ਚੁੱਗ ਉਹਨਾਂ ਦੇ ਨਾਲ ਸੀ। ਤਾਂ ਇਹ ਕਾਫਲਾ ਇੱਥੋਂ ਰਵਾਨਾ ਹੁੰਦਾ ਤਾਂ ਤਮਾਮ ਉੱਚ ਅਧਿਕਾਰੀ ਜਿਹੜੇ ਨੇ ਇੱਥੋਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਅੱਜ ਇੱਕ ਵੱਡੀ ਰੈਲੀ ਜਿਹੜੀ ਕੀਤੀ ਹੈ, ਮਨਜਿੰਦਰ ਸਿੰਘ ਸਿਰਸਾ ਵੀ ਇੱਥੋਂ ਜਿਹੜੇ ਨੇ ਨਿਕਲ ਗਏ ਨੇ ਔਰ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਇੱਥੇ ਜਗਤ ਪ੍ਰਕਾਸ਼ ਨੱਡਾ ਜੀ ਦੀ ਜਿਹੜੀ ਰੈਲੀ ਸੀ, ਇੱਥੇ ਉਹਨਾਂ ਨੇ ਰੈਲੀ ਜਿਹੜੀ ਇਸ ਜਗ੍ਹਾ ਤੇ ਕੀਤੀ। ਔਰ ਮਲਿਕ ਸਾਹਿਬ ਦੇ ਨਾਲ 2 ਮਿੰਟ ਜਿਹੜੀ ਗੱਲ ਚੱਲਦੇ ਚੱਲਦੇ, ਮਲਿਕ ਸਾਹਿਬ ਕੀ ਕਹਿਣਾ ਚਾਹੁੰਦੇ, ਕਿਵੇਂ ਦੀ ਰੈਲੀ ਰਹੀ ਜੀ?
ਬਹੁਤ ਸਫਲ ਰੈਲੀ ਰਹੀ ਔਰ ਮੈਂ ਸਵਾਗਤ ਕਰਨਾ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਜੀ ਨੱਡਾ ਜੀ, ਜਿਹੜੇ ਕਿ ਅੱਜ ਵਿਸ਼ੇਸ਼ ਤੌਰ ਤੇ ਗੁਰੂ ਨਗਰੀ 'ਚ ਪਧਾਰੇ ਨੇ।
ਕਾਫੀ ਗਰਮੀ ਸੀ, ਉਸ ਦੇ ਬਾਵਜੂਦ ਲੋਕ
ਔਰ ਉਹਦੇ ਬਾਵਜੂਦ ਵੀ ਲੋਕ ਇੰਨੀ ਵੱਡੀ ਸੰਖਿਆ 'ਚ ਆਏ ਨੇ। ਇਹ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ ਤਰਨਜੀਤ ਜੀ ਮੰਨਾ ਜੀ ਔਰ ਬਾਕੀ 13 ਹਲਕੇ, ਟੋਟਲ 13 ਹਲਕਿਆਂ 'ਚੋਂ BJP ਦੇ ਕੈਂਡੀਡੇਟ ਜਿੱਤਣਗੇ, ਇਹ ਜਿੱਤ ਦੀ ਨਿਸ਼ਾਨੀ ਹੈ।
ਜਿਹੜਾ ਨੰਬਰ ਕੀ ਰਹੇਗਾ, ਤੁਸੀਂ ਕੀ ਸਮਝਦੇ 13 ਦੀਆਂ 13 ਸੀਟਾਂ ਦੇ ਉੱਤੇ
13 ਦੀਆਂ 13 ਸੀਟਾਂ ਔਰ ਐਤਕੀ ਵਾਰ 400 ਦੇ ਪਾਰ।
400 ਦੇ ਬਾਹਰ? ਤਾਂ thank you sir. ਇਹ ਸ਼ਵੇਤ ਮਲਿਕ ਜੀ, ਸਾਬਕਾ ਪ੍ਰਧਾਨ BJP ਦੇ ਸੂਬੇ ਦੇ। ਤਾਂ ਤਮਾਮ ਆਗੂ ਮਨਜੀਤ ਸਿੰਘ ਮੰਨਾ ਇਸ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਉਮੀਦਵਾਰ ਮੰਨਾ ਜੀ। ਤਾਂ ਮੰਨਾ ਜੀ, ਬਹੁਤ ਬੜੀ ਸਫਲ ਰੈਲੀ ਕੀਤੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਗਗਨ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਜਨਤਾ ਦਾ ਬੜਾ ਵੱਡਾ ਉਤਸ਼ਾਹ, ਜੋਸ਼ ਸੀ ਕਿ ਦੋਵੇਂ ਹਲਕੇ ਖਡੂਰ ਸਾਹਿਬ ਤੇ ਅੰਮ੍ਰਿਤਸਰ ਲੋਕਾਂ ਨੇ ਪ੍ਰਣ ਕਰ ਲਿਆ ਕਿ ਅਸੀਂ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਮੰਨਾ ਜੀ, ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੈ ਕਿਉਂਕਿ ਤੁਹਾਡਾ ਹਲਕਾ ਟੋਟਲੀ ਪੇਂਡੂ ਆ ਔਰ ਪੇਂਡੂ ਹਲਕਿਆਂ ਦੇ ਵਿੱਚ BJP ਦੀ ਇੱਕ ਤਰ੍ਹਾਂ ਦੇ ਨਾਲ BJP ਨੂੰ ਉੱਥੋਂ ਤੱਕ ਬਚਾਉਣਾ ਬੜੀ ਵੱਡੀ ਜ਼ਿੰਮੇਵਾਰੀ ਸੀ,
ਐਰਕੀ ਮਿਸਾਲ ਪੈਦਾ ਹੋਊਗੀ, ਸ਼ਹਿਰਾਂ 'ਚੋਂ ਵੱਧ ਲੀਡ ਜਿਹੜੀ ਆ ਪਿੰਡਾਂ 'ਚੋਂ ਆਊਗੀ।
ਕਿਉਂਕਿ ਬਹੁਤ ਜ਼ਿਆਦਾ ਮਿਹਨਤ ਕੀਤੀ। ਕੱਲ ਵੀ ਤੁਸੀਂ ਮੋਟਰਸਾਈਕਲ ਦੇ ਉੱਤੇ ਖੁਦ ਮਾਰਚ ਕੱਢਿਆ। ਲੋਕਾਂ ਦਾ ਰਿਸਪੌਂਸ ਮੰਨਾ ਜੀ BJP ਪ੍ਰਤੀ ਕਿਵੇਂ ਹੈ ਜੀ?
ਲੋਕ ਅੱਜ ਮੋਦੀ ਸਾਹਿਬ ਨੂੰ ਤੀਜੀ ਵਾਰੀ ਫੇਰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਸਾਨੂੰ ਤੇ ਇੰਨੀ ਖੁਸ਼ੀ ਆ ਕਿ ਲੋਕ ਸਾਡੇ ਕਹਿਣ ਤੋਂ ਬਿਨਾਂ ਹੀ ਆਪ ਅੱਜ ਜਿਹੜੇ ਆ ਨਾਅਰੇ ਲਾ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰੀ ਲੈ ਕੇ ਆਉਣਾ।
ਮੰਨਾ ਜੀ, ਇੱਕ ਹੋਰ ਗੱਲ, ਚਲੋ ਜਿਹੜੀ ਦਲਿਤ ਕੈਂਡੀਡੇਟ ਵਜੋਂ ਤੁਹਾਨੂੰ ਇੱਕ ਉਤਾਰਿਆ ਗਿਆ ਸੀ, ਪਰ ਪਿੰਡਾਂ ਦੇ ਵਿੱਚ ਜਿਵੇਂ ਨੱਡਾ ਸਾਹਿਬ ਵੀ ਕਹਿ ਕੇ ਗਏ ਕਿ ਦਲਿਤ ਵੋਟ ਬਹੁਤ BJP ਨੂੰ ਇਸ ਵਕਤ BJP ਦੇ ਨਾਲ ਖੜ ਗਈ ਆ, ਪਹਿਲੀ ਵਾਰੀ ਇਸ ਤਰ੍ਹਾਂ ਹੋਇਆ। ਕੀ ਕਾਰਨ ਸਮਝਦੇ ਤੁਸੀਂ, ਮੋਦੀ ਸਾਹਿਬ ਦੀਆਂ ਨੀਤੀਆਂ ਜਾਂ ਤੁਸੀਂ ਉਹਨਾਂ ਤੱਕ ਅਪਰੋਚੇਬਿਲਟੀ ਕੀਤੀ ਜੀ?
ਲੋਕੀ ਮੋਦੀ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਉੱਥੋਂ ਖੁਸ਼ ਹੋ ਕੇ ਅੱਜ ਜਿਹੜਾ ਸਾਡਾ ਐਸਸੀ ਸਮਾਜ ਆ ਬਹੁਤ ਵੱਡੀ ਪੱਧਰ ਤੇ ਜਿਹੜਾ ਵਾ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਿਹਾ, ਕਿਉਂਕਿ ਲੋਕ ਸਿਆਣੇ ਹੋ ਚੁੱਕੇ ਨੇ। congress ਪਾਰਟੀ ਨੇ 40-45 ਸਾਲ ਲਾਰੇ ਲਾ ਛੱਡੇ ਨੇ, ਕੀਤਾ ਕੁਛ ਨਹੀਂ ਸਾਡੇ ਭਾਈਚਾਰੇ ਵਾਸਤੇ। ਜੇ ਅੱਜ ਸਾਡੇ ਚਾਰ ਭਾਈਚਾਰੇ ਵਾਸਤੇ ਕੀਤਾ ਵਾ ਤੇ ਮੋਦੀ ਸਾਹਿਬ ਨੇ ਕੀਤਾ ਵਾ, ਇਸ ਕਰਕੇ ਲੋਕ ਮੋਦੀ ਸਾਹਿਬ ਨੂੰ ਚਾਹ ਰਹੇ ਨੇ।
ਠੀਕ ਹੈ ਮੰਨਾ ਜੀ, ਬੈਸਟ ਆਫ ਲੱਕ ਜੀ। ਤੁਸੀਂ ਤਾਂ ਮਨਜੀਤ ਸਿੰਘ ਮੰਨਾ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀ।
Thank you Gagan ji, thank you. ਰਈਏ ਤੋਂ ਰੋਹਿਤ ਭਤੀਜਾ।
ਜੀ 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 ਜੀ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਹੋਰ ਵੀ ਆਗੂ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਚੋਣ ਕਰ ਰਹੇ ਨੇ। ਤਾਂ ਸਰ, ਤਮਾਮ ਆਗੂ ਸਾਹਿਬਾਨ ਇੱਥੇ ਜਿਹੜੇ ਪਹੁੰਚੇ ਨੇ, ਤੇ ਸਰ ਇਹ ਤਰਨਜੀਤ ਸਿੰਘ ਸੰਧੂ ਵੀ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ।
सुरेश चंद।
ਸੁਰੇਸ਼ ਚੰਦੇਲ, ਸਾਬਕਾ ਮੈਂਬਰ ਪਾਰਲੀਮੈਂਟ ਹਿਮਾਚਲ ਤੋਂ। ਤਾਂ ਚੰਦੇਲ ਸਾਹਿਬ, क्या कहना चाहते, किस तरह का प्रचार रहा जी?
प्रचार बहुत अच्छा रहा जी, लोगों का जन समर्थन हमारा लगातार बढ़ता रहा है और आज हमें ये पूरा भरोसा है कि हम इस सीट को जीतेंगे, क्योंकि यहाँ का पढ़ा लिखा वोट और आम आदमी का वोट, हर वोट भारतीय जनता पार्टी को पड़ रहा है, क्योंकि वो तरनजीत सिंह संधू जी के नेतृत्व में आने वाले अमृतसर का भविष्य देखते हैं।
Thank you ਜੀ। ਤਾਂ ਤਰਨਜੀਤ ਸਿੰਘ ਸੰਧੂ ਵੀ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ। ਤਾਂ ਚੱਲਦੇ ਚੱਲਦੇ ਸੰਧੂ ਸਾਹਿਬ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਜਿਹੜੀ ਹੈ। ਸੰਧੂ ਸਾਹਿਬ, ਦੋ ਲਫ਼ਜ਼ ਕਹਿ ਦਿਓ, ਕੀ ਕਹਿਣਾ ਚਾਹੁੰਦੇ ਜੇ? ਅੱਜ ਬੜੀ ਸਫਲ ਰੈਲੀ ਔਰ ਬੜਾ ਸ਼ਾਨਦਾਰ ਭਾਸ਼ਣ ਦਿੱਤਾ ਜੀ ਤੁਸੀਂ ਵੀ।
ਮਤਲਬ ਬੜਾ ਸਾਫ਼ ਆ ਕਿ ਮੈਂ ਕੁਝ ਦਿਨਾਂ ਦਾ ਕਹਿ ਰਿਹਾ ਕਿ ਇਸ ਵੇਲੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਹਨੇਰੀ ਚੱਲ ਰਹੀ ਆ। ਲੋਕ ਚਾਹੁੰਦੇ ਨੇ ਇੱਥੋਂ ਕਿ 10 ਸਾਲ ਹੋ ਗਏ ਕੁਝ ਹੋਇਆ ਨਹੀਂ ਸ਼ਹਿਰ ਦਾ, ਤੇ ਹੁਣ ਸ਼ਹਿਰ ਵਰ ਕੇ ਅਸੀਂ ਫੋਕਸ ਕਰਕੇ ਜੋ ਪ੍ਰਧਾਨ ਮੰਤਰੀ ਮੋਦੀ ਦੀਆਂ ਪਾਲਿਸੀਆਂ ਸੈਂਟਰ 'ਚ ਸੀਗੀਆਂ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਵੀ ਲੈ ਕੇ ਆਈਏ। ਨੱਡਾ ਸਾਹਿਬ ਨੇ ਵੀ ਇਹੋ ਹੀ ਕਿਹਾ।
ਨੱਡਾ ਸਾਹਿਬ ਨੇ ਵੀ ਉਹ ਕਿਹਾ ਕਿ ਸੰਧੂ ਸਾਹਿਬ ਬਣਨਗੇ ਤਾਂ ਅੰਮ੍ਰਿਤਸਰ ਦੇ ਦੇਸ਼ ਦੇ ਸਭ ਤੋਂ ਵੱਧ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋਏਗੀ।
ਦੇਖੋ, ਅਸੀਂ ਤਾਂ ਕਲੀਅਰਲੀ ਆਪਣੇ ਵਿਜ਼ਨ ਡਾਕੂਮੈਂਟ 'ਚ ਚੀਜ਼ਾਂ ਵੀ ਰੱਖੀਆਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਤੇ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਇਸ ਵੇਲੇ ਜਿਹੜੀਆਂ 10 ਸਾਲ ਚੀਜ਼ਾਂ ਪਹਿਲਾਂ ਠੀਕ ਹੋ ਜਾਣੀਆਂ ਚਾਹੀਦੀਆਂ ਸੀ, ਨਸ਼ੇ, ਕਾਨੂੰਨੀ ਵਿਵਸਥਾ।
ਸਰ, ਤੁਸੀਂ ਇੱਕ ਹੋਰ ਗੱਲ ਕੀਤੀ ਕਿ ਦੇਸ਼ ਅੱਗੇ ਗਿਆ, ਅੰਮ੍ਰਿਤਸਰ ਪਿੱਛੇ ਚਲਾ ਗਿਆ ਜੀ, ਬੜੀ ਇਹ ਜ਼ਿੰਮੇਵਾਰੀ ਨਾਲ ਕਹਿ ਰਹੇ ਗੱਲ ਤੁਸੀਂ।
ਇਹ ਤੁਸੀਂ ਦੇਖ ਲਓ, ਤੁਸੀਂ ਮੈਨੂੰ ਫੈਕਟਸ ਦਿਖਾਓ, ਅਗਰ ਮੈਂ ਗਲਤ ਹਾਂ ਤਾਂ ਮੈਨੂੰ ਦੱਸ ਦਿਓ ਕਿ ਨਹੀਂ ਹੈ। ਮੈਂ ਤੇ ਫੈਕਟਸ ਦੀ ਗੱਲ ਕਰ ਰਿਹਾ ਤੇ ਇਹਦੀ ਕੋਈ ਅਕਾਊਂਟੇਬਿਲਿਟੀ ਹੋਣੀ ਚਾਹੀਦੀ ਹੈ, ਰਿਸਪੌਂਸਿਬਿਲਿਟੀ ਹੋਣੀ ਚਾਹੀਦੀ। ਸਭ ਤੋਂ ਵੱਡੀ ਰਿਸਪੌਂਸਿਬਿਲਿਟੀ ਇਹ ਪਾਰਲੀਮੈਂਟ ਦੀ ਇਲੈਕਸ਼ਨ ਆ। ਪਿਛਲੀ ਦੋ ਟਰਮਾਂ ਤੋਂ ਔਜਲਾ ਸਾਹਿਬ ਐਮਪੀ ਬਣ ਕੇ ਬੈਠੇ ਹੋਏ ਨੇ ਤੇ ਇਹ ਕਿਸੇ ਦੇ ਘਰ ਦਾ ਰਾਜ ਤੇ ਨਹੀਂ ਆ ਕਿ ਮੇਰੇ ਪਰਿਵਾਰ ਤੋਂ ਹੀ ਬਣੇ। ਉਹਨੂੰ ਬਣਨਾ ਚਾਹੀਦਾ ਜਿਹੜਾ ਇਸ ਸ਼ਹਿਰ ਲਈ ਕੁਝ ਕਰ ਸਕੇ ਤੇ ਸਾਡੀਆਂ ਪਲਾਨ ਕਲੀਅਰ ਨੇ, ਸਾਹਮਣੇ ਨੇ।
ਜਿੰਨਾ ਪਿੱਛੇ ਚਲਾ ਗਿਆ ਅੰਮ੍ਰਿਤਸਰ ਓਨਾ ਅੱਗੇ ਤੁਸੀਂ ਦਾਅਵਾ ਕਰ ਰਹੇ,
ਲੈ ਕੇ ਆਵਾਂਗੇ, ਬਿਲਕੁਲ ਲੈ ਕੇ ਆਵਾਂਗੇ,
ਤੁਹਾਡਾ ਏਜੰਡਾ ਤਿਆਰ ਹੈ ਬਿਲਕੁਲ।
ਬਿਲਕੁਲ।
ਤਾਂ ਤਰਨਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਦਾ ਅੱਜ ਇੱਕ ਵੱਡਾ ਇਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਦੇਸ਼ ਭਾਵੇਂ ਅੱਗੇ ਗਿਆ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ, ਪਰ ਅੰਮ੍ਰਿਤਸਰ ਜਿਹੜਾ ਆ ਉਹ ਪਿੱਛੇ ਚਲਾ ਗਿਆ, ਅੰਮ੍ਰਿਤਸਰ ਪਛੜ ਗਿਆ। ਤਾਂ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਹੁਣ ਇਹ ਜ਼ਿੰਮੇਵਾਰੀ ਸਾਡੇ ਦੇ ਉੱਤੇ ਆ। ਇਸ ਪਾਸੇ ਰੈਲੀ ਜਿਹੜੀ ਖਤਮ ਹੋ ਰਹੀ ਹੈ, ਅਸੀਂ ਹੋਰ ਆਗੂਆਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਵਾਂ ਉਮੀਦਵਾਰਾਂ ਦੇ ਨਾਲ, ਤਰਨਤਾਰਨ ਦੇ ਉਮੀਦਵਾਰਾਂ ਨਾਲ ਵੀ ਅਸੀਂ ਗੱਲਬਾਤ ਜਿਹੜੀ ਮਨਜੀਤ ਸਿੰਘ ਮੰਨਾ ਸਾਹਿਬ ਨਾਲ ਕੀਤੀ, ਸ਼ਵੇਤ ਮਲਿਕ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ। ਤਾਂ ਮਨਜੀਤ ਸਿੰਘ ਮੰਨਾ ਸਾਹਿਬ ਦਾ, ਜੇਪੀ ਨੱਡਾ, ਸੁਰੇਸ਼ ਚੰਦੇਲ, ਤਮਾਮ ਆਗੂ ਜਿਹੜੇ ਸੀ ਇੱਥੇ ਪਹੁੰਚੇ ਸੀ। ਤਾਂ ਇੱਕ ਵੱਡੀ ਰੈਲੀ, ਹਾਲਾਂਕਿ ਅੱਜ ਵੀ ਟੈਂਪਰੇਚਰ ਜਿਹੜਾ 46 ਡਿਗਰੀ ਟੈਂਪਰੇਚਰ ਅੰਮ੍ਰਿਤਸਰ ਦੇ ਵਿੱਚ ਹੈ। 11 ਵਜੇ ਦਾ ਸਮਾਂ ਸੀ ਰੈਲੀ ਦਾ, ਤਕਰੀਬਨ 1 ਵੱਜ ਚੁੱਕੇ ਹੈ। ਤਾਂ ਵੱਡੀ ਰੈਲੀ ਇੱਕ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੈ। ਅਖੀਰਲਾ ਦਿਨ ਹੈ ਅੱਜ ਚੋਣ ਪ੍ਰਚਾਰ ਦਾ ਤੇ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਤਾਂ ਜੇਪੀ ਨੱਡਾ ਦੀ ਰੈਲੀ ਅੰਮ੍ਰਿਤਸਰ ਦੇ ਵਿੱਚ ਸਮਾਪਤ ਹੋ ਗਈ ਹੈ। ਵੱਡੀ ਰੈਲੀ ਕੀਤੀ ਹੈ। ਜਗਤ ਪ੍ਰਕਾਸ਼ ਨੱਡਾ ਦਾ ਜਿਹੜਾ ਕਾਫਲਾ ਤੁਸੀਂ ਦੇਖ ਸਕਦੇ ਹੋ ਇਥੋਂ ਨਿਕਲਿਆ। ਗੁਰਪ੍ਰਤਾਪ ਸਿੰਘ ਟਿੱਕਾ, ਹਰਵਿੰਦਰ ਸਿੰਘ ਸੰਧੂ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਤਮਾਮ ਆਗੂ ਨੇ, ਜਗਮੋਹਨ ਸਿੰਘ ਰਾਜੂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੱਲਦੇ ਚੱਲਦੇ ਅਸੀਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਰਾਜੂ ਜੀ, ਕਿਵੇਂ ਦੀ ਰੈਲੀ ਰਹੀ, ਦੱਸ ਦਿਓ ਸਾਨੂੰ ਜੀ।
ਬੜੀ ਜ਼ਬਰਦਸਤ ਰੈਲੀ ਹੋਈ ਜੀ, ਬੜਾ
ਕਿੱਥੇ ਜੀ? ਸਿਰਸਾ ਸਾਹਿਬ, ਸਿਰਸਾ ਸਾਹਿਬ।
ਪੂਰਾ ਦਿਹਾਤ ਵਿੱਚੋਂ, ਸ਼ਹਿਰ ਦੇ ਵਿੱਚੋਂ ਹਜ਼ਾਰਾਂ ਲੋਕ ਆਏ ਨੇ, ਨੱਡਾ ਜੀ ਨੂੰ ਮਿਲਣ ਆਏ ਨੇ, ਉਹਨਾਂ ਨੂੰ ਸੁਣਨ ਆਏ ਨੇ। ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ ਜਿਸ ਤਰੀਕੇ ਦੇ ਅੱਜ ਜ਼ਬਰਦਸਤ ਜੋਸ਼ ਦੇਖਿਆ ਗਿਆ ਹੈ ਕਿ ਖਡੂਰ ਸਾਹਿਬ 'ਚ ਵੀ ਔਰ ਅੰਮ੍ਰਿਤਸਰ ਦੇ ਵਿੱਚ ਵੀ ਕਮਲ ਖੁੱਲੇਗਾ।
ਜਿਵੇਂ ਗਰਮੀ ਸੀਗੀ। ਤਾਂ ਇਸ ਬਾਰੇ ਜਗਤ ਪ੍ਰਕਾਸ਼ ਨੱਡਾ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੋਂ ਨਿਕਲ ਗਏ ਨੇ, ਤਰੁਣ ਚੁੱਗ ਉਹਨਾਂ ਦੇ ਨਾਲ ਸੀ। ਤਾਂ ਇਹ ਕਾਫਲਾ ਇੱਥੋਂ ਰਵਾਨਾ ਹੁੰਦਾ ਤਾਂ ਤਮਾਮ ਉੱਚ ਅਧਿਕਾਰੀ ਜਿਹੜੇ ਨੇ ਇੱਥੋਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਅੱਜ ਇੱਕ ਵੱਡੀ ਰੈਲੀ ਜਿਹੜੀ ਕੀਤੀ ਹੈ, ਮਨਜਿੰਦਰ ਸਿੰਘ ਸਿਰਸਾ ਵੀ ਇੱਥੋਂ ਜਿਹੜੇ ਨੇ ਨਿਕਲ ਗਏ ਨੇ ਔਰ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਇੱਥੇ ਜਗਤ ਪ੍ਰਕਾਸ਼ ਨੱਡਾ ਜੀ ਦੀ ਜਿਹੜੀ ਰੈਲੀ ਸੀ, ਇੱਥੇ ਉਹਨਾਂ ਨੇ ਰੈਲੀ ਜਿਹੜੀ ਇਸ ਜਗ੍ਹਾ ਤੇ ਕੀਤੀ। ਔਰ ਮਲਿਕ ਸਾਹਿਬ ਦੇ ਨਾਲ 2 ਮਿੰਟ ਜਿਹੜੀ ਗੱਲ ਚੱਲਦੇ ਚੱਲਦੇ, ਮਲਿਕ ਸਾਹਿਬ, ਕੀ ਕਹਿਣਾ ਚਾਹੁੰਦੇ, ਕਿਵੇਂ ਦੀ ਰੈਲੀ ਰਹੀ ਜੀ?
ਬਹੁਤ ਸਫਲ ਰੈਲੀ ਰਹੀ ਔਰ ਮੈਂ ਸਵਾਗਤ ਕਰਨਾ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਜੀ ਨੱਡਾ ਜੀ, ਜਿਹੜੇ ਕਿ ਅੱਜ ਵਿਸ਼ੇਸ਼ ਤੌਰ ਤੇ ਗੁਰੂ ਨਗਰੀ 'ਚ ਪਧਾਰੇ ਨੇ।
ਕਾਫੀ ਗਰਮੀ ਸੀ, ਉਸ ਦੇ ਬਾਵਜੂਦ ਲੋਕ
ਉਹਦੇ ਬਾਵਜੂਦ ਵੀ ਲੋਕ ਇੰਨੀ ਵੱਡੀ ਸੰਖਿਆ 'ਚ ਆਏ ਨੇ। ਇਹ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ ਤਰਨਜੀਤ ਜੀ ਮੰਨਾ ਜੀ ਔਰ ਬਾਕੀ 13 ਹਲਕੇ, ਟੋਟਲ 13 ਹਲਕਿਆਂ 'ਚੋਂ BJP ਦੇ ਕੈਂਡੀਡੇਟ ਜਿੱਤਣਗੇ, ਇਹ ਜਿੱਤ ਦੀ ਨਿਸ਼ਾਨੀ ਹੈ।
ਜਿਹੜਾ ਨੰਬਰ ਕੀ ਰਹੇਗਾ, ਤੁਸੀਂ ਕੀ ਸਮਝਦੇ, 13 ਦੀਆਂ 13 ਸੀਟਾਂ ਦੇ ਉੱਤੇ
13 ਦੀਆਂ 13 ਸੀਟਾਂ ਔਰ ਐਤਕੀ ਵਾਰ 400 ਦੇ ਪਾਰ।
400 ਦੇ ਪਾਰ? ਤਾਂ thank you sir. ਇਹ ਸ਼ਵੇਤ ਮਲਿਕ ਜੀ, ਸਾਬਕਾ ਪ੍ਰਧਾਨ BJP ਦੇ ਸੂਬੇ ਦੇ। ਤਾਂ ਤਮਾਮ ਆਗੂ ਮਨਜੀਤ ਸਿੰਘ ਮੰਨਾ ਇਸ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਉਮੀਦਵਾਰ ਮੰਨਾ ਜੀ। ਤਾਂ ਮੰਨਾ ਜੀ, ਬਹੁਤ ਬੜੀ ਸਫਲ ਰੈਲੀ ਕੀਤੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਗਗਨ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਜਨਤਾ ਦਾ ਬੜਾ ਵੱਡਾ ਉਤਸ਼ਾਹ, ਜੋਸ਼ ਸੀ ਕਿ ਦੋਵੇਂ ਹਲਕੇ ਖਡੂਰ ਸਾਹਿਬ ਤੇ ਅੰਮ੍ਰਿਤਸਰ ਲੋਕਾਂ ਨੇ ਪ੍ਰਣ ਕਰ ਲਿਆ ਕਿ ਅਸੀਂ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਮੰਨਾ ਜੀ, ਸਭ ਤੋਂ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੈ ਕਿਉਂਕਿ ਤੁਹਾਡਾ ਹਲਕਾ ਟੋਟਲੀ ਪੇਂਡੂ ਆ ਔਰ ਪੇਂਡੂ ਹਲਕਿਆਂ ਦੇ ਵਿੱਚ BJP ਦੀ ਇੱਕ ਤਰ੍ਹਾਂ ਦੇ ਨਾਲ BJP ਨੂੰ ਉੱਥੋਂ ਤੱਕ ਬਚਾਉਣਾ ਬੜੀ ਵੱਡੀ ਜ਼ਿੰਮੇਵਾਰੀ ਸੀ,
ਐਰਕੀ ਮਿਸਾਲ ਪੈਦਾ ਹੋਊਗੀ, ਸ਼ਹਿਰਾਂ 'ਚੋਂ ਵੱਧ ਲੀਡ ਜਿਹੜੀ ਆ ਪਿੰਡਾਂ 'ਚੋਂ ਆਊਗੀ,
ਕਿਉਂਕਿ ਬਹੁਤ ਜ਼ਿਆਦਾ ਮਿਹਨਤ ਕੀਤੀ। ਕੱਲ ਵੀ ਤੁਸੀਂ ਮੋਟਰਸਾਈਕਲ ਦੇ ਉੱਤੇ ਖੁਦ ਮਾਰਚ ਕੱਢਿਆ। ਲੋਕਾਂ ਦਾ ਰਿਸਪੌਂਸ ਮੰਨਾ ਜੀ BJP ਪ੍ਰਤੀ ਕਿਵੇਂ ਹੈ ਜੀ?
ਲੋਕ ਅੱਜ ਮੋਦੀ ਸਾਹਿਬ ਨੂੰ ਤੀਜੀ ਵਾਰੀ ਫੇਰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ। ਸਾਨੂੰ ਤੇ ਇੰਨੀ ਖੁਸ਼ੀ ਆ ਕਿ ਲੋਕ ਸਾਡੇ ਕਹਿਣ ਤੋਂ ਬਿਨਾਂ ਹੀ ਆਪ ਅੱਜ ਜਿਹੜੇ ਆ ਨਾਅਰੇ ਲਾ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰੀ ਲੈ ਕੇ ਆਉਣਾ।
ਮੰਨਾ ਜੀ, ਇੱਕ ਹੋਰ ਗੱਲ, ਚਲੋ ਜਿਹੜੀ ਦਲਿਤ ਕੈਂਡੀਡੇਟ ਵਜੋਂ ਤੁਹਾਨੂੰ ਇੱਕ ਉਤਾਰਿਆ ਗਿਆ ਸੀ, ਪਰ ਪਿੰਡਾਂ ਦੇ ਵਿੱਚ ਜਿਵੇਂ ਨੱਡਾ ਸਾਹਿਬ ਵੀ ਕਹਿ ਕੇ ਗਏ ਕਿ ਦਲਿਤ ਵੋਟ ਬਹੁਤ BJP ਨੂੰ ਇਸ ਵਕਤ BJP ਦੇ ਨਾਲ ਖੜ ਗਈ ਆ, ਪਹਿਲੀ ਵਾਰੀ ਇਸ ਤਰ੍ਹਾਂ ਹੋਇਆ। ਕੀ ਕਾਰਨ ਸਮਝਦੇ ਤੁਸੀਂ, ਮੋਦੀ ਸਾਹਿਬ ਦੀਆਂ ਨੀਤੀਆਂ ਜਾਂ ਤੁਸੀਂ ਉਹਨਾਂ ਤੱਕ ਅਪਰੋਚੇਬਿਲਟੀ ਕੀਤੀ ਜੀ?
ਲੋਕੀ ਮੋਦੀ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਉੱਥੋਂ ਖੁਸ਼ ਹੋ ਕੇ ਅੱਜ ਜਿਹੜਾ ਸਾਡਾ ਐਸਸੀ ਸਮਾਜ ਆ ਬਹੁਤ ਵੱਡੀ ਪੱਧਰ ਤੇ ਜਿਹੜਾ ਵਾ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਿਹਾ, ਕਿਉਂਕਿ ਲੋਕ ਸਿਆਣੇ ਹੋ ਚੁੱਕੇ ਨੇ। congress ਪਾਰਟੀ ਨੇ 40-45 ਸਾਲ ਲਾਰੇ ਲਾ ਛੱਡੇ ਨੇ, ਕੀਤਾ ਕੁਛ ਨਹੀਂ ਸਾਡੇ ਭਾਈਚਾਰੇ ਵਾਸਤੇ। ਜੇ ਅੱਜ ਸਾਡੇ ਚਾਰ ਭਾਈਚਾਰੇ ਵਾਸਤੇ ਕੀਤਾ ਵਾ ਤੇ ਮੋਦੀ ਸਾਹਿਬ ਨੇ ਕੀਤਾ ਵਾ, ਇਸ ਕਰਕੇ ਲੋਕ ਮੋਦੀ ਸਾਹਿਬ ਨੂੰ ਚਾਹ ਰਹੇ ਨੇ।
ਠੀਕ ਹੈ ਮੰਨਾ ਜੀ, ਬੈਸਟ ਆਫ ਲੱਕ ਜੀ। ਤੁਸੀਂ ਤਾਂ ਮਨਜੀਤ ਸਿੰਘ ਮੰਨਾ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀ।
Thank you Gagan ji, thank you.
ਜੀ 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 ਜੀ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਹੋਰ ਵੀ ਆਗੂ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਚੋਣ ਕਰ ਰਹੇ ਨੇ। ਤਾਂ ਸਰ, ਤਮਾਮ ਆਗੂ ਸਾਹਿਬਾਨ ਇੱਥੇ ਜਿਹੜੇ ਪਹੁੰਚੇ ਨੇ, ਤੇ ਸਰ ਇਹ ਤਰਨਜੀਤ ਸਿੰਘ ਸੰਧੂ ਵੀ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ।
सुरेश चंद।
ਸੁਰੇਸ਼ ਚੰਦੇਲ, ਸਾਬਕਾ ਮੈਂਬਰ ਪਾਰਲੀਮੈਂਟ ਹਿਮਾਚਲ ਤੋਂ। ਤਾਂ ਚੰਦੇਲ ਸਾਹਿਬ, क्या कहना चाहते, किस तरह का प्रचार रहा जी?
प्रचार बहुत अच्छा रहा जी, लोगों का जन समर्थन हमारा लगातार बढ़ता रहा है और आज हमें ये पूरा भरोसा है कि हम इस सीट को जीतेंगे, क्योंकि यहाँ का पढ़ा लिखा वोट और आम आदमी का वोट, हर वोट भारतीय जनता पार्टी को पड़ रहा है, क्योंकि वो तरनजीत सिंह संधू जी के नेतृत्व में आने वाले अमृतसर का भविष्य देखते हैं।
Thank you ਜੀ। ਤਾਂ ਤਰਨਜੀਤ ਸਿੰਘ ਸੰਧੂ ਵੀ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ। ਤਾਂ ਚੱਲਦੇ ਚੱਲਦੇ ਸੰਧੂ ਸਾਹਿਬ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਜਿਹੜੀ ਹੈ। ਸੰਧੂ ਸਾਹਿਬ, ਦੋ ਲਫ਼ਜ਼ ਕਹਿ ਰਹੇ ਹੋ, ਕੀ ਕਹਿਣਾ ਚਾਹੁੰਦੇ ਜੇ? ਅੱਜ ਬੜੀ ਸਫਲ ਰੈਲੀ ਔਰ ਬੜਾ ਸ਼ਾਨਦਾਰ ਭਾਸ਼ਣ ਦਿੱਤਾ ਜੀ ਤੁਸੀਂ ਵੀ।
ਮਤਲਬ ਬੜਾ ਸਾਫ਼ ਆ ਕਿ ਮੈਂ ਕੁਝ ਦਿਨਾਂ ਦਾ ਕਹਿ ਰਿਹਾ ਕਿ ਇਸ ਵੇਲੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਹਨੇਰੀ ਚੱਲ ਰਹੀ ਆ। ਲੋਕ ਚਾਹੁੰਦੇ ਨੇ ਇੱਥੋਂ ਕਿ 10 ਸਾਲ ਹੋ ਗਏ ਕੁਝ ਹੋਇਆ ਨਹੀਂ ਸ਼ਹਿਰ ਦਾ, ਤੇ ਹੁਣ ਸ਼ਹਿਰ ਵਰ ਕੇ ਅਸੀਂ ਫੋਕਸ ਕਰਕੇ ਜੋ ਪ੍ਰਧਾਨ ਮੰਤਰੀ ਮੋਦੀ ਦੀਆਂ ਪਾਲਿਸੀਆਂ ਸੈਂਟਰ 'ਚ ਸੀਗੀਆਂ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਵੀ ਲੈ ਕੇ ਆਈਏ। ਨੱਡਾ ਸਾਹਿਬ ਨੇ ਵੀ ਇਹੋ ਹੀ ਕਿਹਾ।
ਨੱਡਾ ਸਾਹਿਬ ਨੇ ਵੀ ਉਹ ਕਿਹਾ ਕਿ ਸੰਧੂ ਸਾਹਿਬ ਬਣਨਗੇ ਤਾਂ ਅੰਮ੍ਰਿਤਸਰ ਦੇ ਦੇਸ਼ ਦੇ ਸਭ ਤੋਂ ਵੱਧ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋਏਗੀ।
ਦੇਖੋ, ਅਸੀਂ ਤਾਂ ਕਲੀਅਰਲੀ ਆਪਣੇ ਵਿਜ਼ਨ ਡਾਕੂਮੈਂਟ 'ਚ ਚੀਜ਼ਾਂ ਵੀ ਰੱਖੀਆਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਤੇ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਇਸ ਵੇਲੇ ਜਿਹੜੀਆਂ 10 ਸਾਲ ਚੀਜ਼ਾਂ ਪਹਿਲਾਂ ਠੀਕ ਹੋ ਜਾਣੀਆਂ ਚਾਹੀਦੀਆਂ ਸੀ, ਨਸ਼ੇ, ਕਾਨੂੰਨੀ ਵਿਵਸਥਾ,
ਸੰਧੂ ਸਾਹਿਬ, ਤੁਸੀਂ ਇੱਕ ਹੋਰ ਗੱਲ ਕੀਤੀ ਕਿ ਦੇਸ਼ ਅੱਗੇ ਗਿਆ, ਅੰਮ੍ਰਿਤਸਰ ਪਿੱਛੇ ਚਲਾ ਗਿਆ ਜੀ। ਬੜੀ ਇਹ ਜ਼ਿੰਮੇਵਾਰੀ ਨਾਲ ਕਹਿ ਰਹੇ ਗੱਲ ਤੁਸੀਂ।
ਇਹ।